ਦੋਸਤੋ, ਆਪਾਂ ਨੇ ਭਗਵੰਤ ਮਾਨ ਨੂੰ ਰੋਜ਼ ਕਹਾਣੀਆਂ ਸੁਣਾਉਂਦੇ, ਚੁਟਕਲੇ ਸੁਣਾਉਂਦੇ, ਆਪਣੇ ਵਿਰੋਧੀਆਂ ਦੀ ਬੇਇੱਜ਼ਤੀ ਕਰਦੇ ਸੁਣਿਆ। ਮੈਂ ਸੋਚਿਆ ਕਿ ਇਹਨੂੰ ਵੀ ਇੱਕ ਇਹਦੇ ਲਹਿਜੇ ਵਿੱਚ ਕਹਾਣੀ ਸੁਣਾ ਕੇ ਜਵਾਬ ਦਿੱਤਾ ਜਾਵੇ। ਕਹਾਣੀ ਹੈ ਨਸਲੀ ਤੇ ਨਕਲੀ ਬਾਰੇ, ਜਾਂ ਇੱਦਾਂ ਕਹਿ ਲਓ ਅਸਲੀ ਤੇ ਨਕਲੀ ਬਾਰੇ। ਇੱਕ ਰਾਜਾ ਸੀਗਾ, ਉਹਦੇ ਦਰਬਾਰ 'ਚ ਇੱਕ ਦਿਨ ਇੱਕ ਵਿਅਕਤੀ ਪੇਸ਼ ਹੁੰਦਾ, ਬੜਾ ਪੜ੍ਹਿਆ ਲਿਖਿਆ ਸੀ, ਬੜੀਆਂ ਡਿਗਰੀਆਂ ਸੀ, ਬੜਾ ਮਾਹਰ ਸੀਗਾ। ਉਹਨੇ ਰਾਜੇ ਦੇ ਦਰਬਾਰ 'ਚ ਆਣ ਕੇ ਨੌਕਰੀ ਮੰਗੀ ਤੇ ਰਾਜੇ ਨੇ ਕਿਹਾ ਕਿ ਹਾਂ, ਨੌਕਰੀ ਤਾਂ ਤੈਨੂੰ ਦੇ ਦਿਆਂਗੇ, ਲੇਕਿਨ ਦਿਆਂਗੇ ਤੈਨੂੰ ਘੋੜਿਆਂ ਦੇ ਤਬੇਲੇ ਵਿੱਚ। ਉਹ ਵਿਚਾਰਾ ਬੜਾ ਨਿਰਾਸ਼ ਹੋਇਆ, ਪਰ ਕਿਉਂਕਿ ਉਹਨੂੰ ਲੋੜ ਸੀ ਨੌਕਰੀ ਦੀ, ਇਸ ਕਰਕੇ ਉਹਨੇ ਕਿਹਾ ਚੰਗਾ ਠੀਕ ਹੈ, ਮੈਂ ਤਬੇਲੇ 'ਚ ਹੀ ਨੌਕਰੀ ਕਰ ਲੈਣਾ। ਚਾਰ ਕੁ ਦਿਨ ਨੌਕਰੀ ਕਰਨ ਤੋਂ ਬਾਅਦ ਤਬੇਲੇ 'ਚ ਉਹ ਫਿਰ ਇੱਕ ਦਿਨ ਰਾਜੇ ਦੇ ਦਰਬਾਰ 'ਚ ਪੇਸ਼ ਹੋਇਆ। ਕਹਿੰਦਾ ਜੀ ਮੈਂ ਇੱਕ ਭਵਿੱਖਬਾਣੀ ਕਰਨਾ ਚਾਹੁੰਦਾ ਤੁਹਾਡੇ ਤਬੇਲੇ ਬਾਰੇ। ਤੇ ਰਾਜੇ ਨੇ ਕਿਹਾ ਠੀਕ ਹੈ, ਦੱਸ ਕੀ ਕਹਿਣਾ ਚਾਹੁੰਦਾ। ਉਹ ਕਹਿੰਦਾ ਜਿਹੜਾ ਤੁਹਾਡਾ ਸਭ ਤੋਂ ਮਹਿੰਗਾ ਘੋੜਾ ਨਾ ਤੁਸੀਂ ਖਰੀਦਿਆ, ਇਹ ਨਸਲੀ ਨਹੀਂਗਾ, ਇਹ ਨਕਲੀ ਘੋੜਾ ਵਾ। ਰਾਜਾ ਬੜਾ ਹੈਰਾਨ ਹੋਇਆ, ਹੱਥਾਂ ਪੈਰਾਂ ਦੀ ਪੈ ਗਈ ਕਿ ਮੈਂ ਤਾਂ ਐਡੇ ਪੈਸੇ ਖਰਚ ਕੇ ਤੇ ਐਡਾ ਮਹਿੰਗਾ ਘੋੜਾ ਖਰੀਦਿਆ ਤੇ ਇਹ ਬੰਦਾ ਕਹੀ ਜਾਂਦਾ ਕਿ ਇਹ ਨਕਲੀ ਘੋੜਾ ਵਾ। ਕਹਿੰਦਾ ਕਿਵੇਂ ਤੂੰ ਸਾਬਤ ਕੀਤਾ ਕਿ ਨਕਲੀ ਹੈ? ਕਹਿੰਦਾ ਤੁਸੀਂ ਇਹਨਾਂ ਦੇ ਖਰੀਦਦਾਰ ਨੂੰ ਬੁਲਾ ਸਕਦੇ ਹੋ ਜਿੱਥੋਂ ਤੁਸੀਂ ਖਰੀਦਿਆ, ਪਰ ਮੈਂ ਕਹਿਣਾ ਚਾਹੁੰਦਾ ਕਿ ਇਹਦੀ ਨਿਸ਼ਾਨੀ ਇਹ ਪਾਈ ਗਈ ਕਿ ਜਦੋਂ ਇਹਨੂੰ ਅਸੀਂ ਖੁਰਾਕ ਪਾਉਂਦੇ ਆ, ਪੱਠੇ ਪਾਉਂਦੇ ਆ, ਇਹ ਤਾਂਹ ਚੱਕ ਕੇ ਸਿਰ ਜਿਹੜਾ ਹੈ ਆਪਣੇ ਪੱਠੇ ਖਾਂਦਾ ਵਾ। ਇਹ ਨਸਲੀ ਨਹੀਂਗਾ, ਇਹ ਨਕਲੀ ਆ। ਜਦੋਂ ਮਾਲਕ ਨੂੰ ਬੁਲਾਇਆ ਗਿਆ, ਉਹਨੇ ਕਿਹਾ ਬਿਲਕੁਲ ਠੀਕ ਹੈ ਜੀ ਰਾਜਾ ਸਾਹਿਬ, ਇਹਦੀ ਗੱਲ ਠੀਕ ਹੈ। ਇਹ ਘੋੜਾ ਅਸਲ ਵਿੱਚ ਪੈਦਾ ਤਾਂ ਨਸਲ ਦੇ ਘਰ ਹੋਇਆ ਸੀਗਾ, ਲੇਕਿਨ ਇਹਦੇ ਪੈਦਾ ਹੁੰਦੇ ਹੀ ਇਹਦੀ ਮਾਂ ਮਰ ਗਈ ਘੋੜੀ। ਫਿਰ ਅਸੀਂ ਇਹਨੂੰ ਗਧੀ ਦਾ ਦੁੱਧ ਪਿਲਾਇਆ ਸੀਗਾ। ਜਦੋਂ ਅਸੀਂ ਗਧੀ ਦਾ ਦੁੱਧ ਪਿਲਾਇਆ ਤੇ ਇਹ ਗਧਿਆਂ ਵਰਗੀਆਂ ਹਰਕਤਾਂ ਜਿਹੜੀਆਂ ਕਰਦਾ, ਇਸ ਕਰਕੇ ਇਹ ਨਸਲੀ ਨਹੀਂਗਾ। ਰਾਜਾ ਖੁਸ਼ ਹੋਇਆ, ਉਹਨੇ ਕਿਹਾ ਕਿ ਹਾਂ, ਮੇਰੇ ਅਸਤਬਲ ਬਾਰੇ, ਮੇਰੇ ਤਬੇਲੇ ਬਾਰੇ ਇਹਨੇ ਗੱਲ ਕੀਤੀ ਆ। ਤੇ ਉਹਨੂੰ ਇਨਾਮ ਵਜੋਂ ਉਹਨੇ ਕਿਹਾ ਜੀ ਐਂ ਕਰੋ, ਇਹਨੂੰ ਦੋ ਬੋਰੀਆਂ ਕਣਕ ਦੇ ਦਿਓ, ਇਹਨੂੰ ਦੋ ਕੁਇੰਟਲ ਗੁੜ ਦੇ ਦਿਓ, ਇਹਨੂੰ ਇੰਨੇ ਸ਼ੱਕਰ ਦੇ ਦਿਓ। ਇਹ ਜਿਹੜਾ ਪੜ੍ਹਿਆ ਲਿਖਿਆ ਬੰਦਾ ਸੀਗਾ ਬੜਾ ਹੈਰਾਨ ਹੋਇਆ ਕਿ ਮੈਂ ਰਾਜੇ ਨੂੰ ਐਡੀ ਅੱਛੀ ਗੱਲ ਦੱਸੀ, ਇਹਦਾ ਮਤਲਬ ਲੱਖਾਂ ਰੁਪਏ ਦਾ ਮੈਂ ਇਹਦਾ ਫਾਇਦਾ ਕੀਤਾ ਤੇ ਇਹਨੇ ਮੈਨੂੰ ਗੁੜ ਦੇ ਕੇ ਤੋਰ ਦਿੱਤਾ। ਉਹਨੇ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਆਪਣੀ ਨੌਕਰੀ ਕਰਨੀ, ਮੈਂ ਲਾਚਾਰ ਹਾਂ, ਬੇਬਸ ਆ। ਉਹ ਨੌਕਰੀ ਕਰਦਾ ਰਿਹਾ। ਚਾਰ ਪੰਜ ਦਿਨ ਬਾਅਦ ਉਹ ਫਿਰ ਪੇਸ਼ ਹੋਇਆ ਰਾਜੇ ਦੇ ਦਰਬਾਰ 'ਚ। ਕਹਿੰਦਾ ਜੀ ਇੱਕ ਹੋਰ ਭਵਿੱਖਬਾਣੀ ਕਰਨੀ ਆ। ਰਾਜਾ ਕਹਿੰਦਾ ਕਰ। ਉਹ ਕਹਿੰਦਾ ਜਿਹੜੀ ਤੁਹਾਡੀ ਰਾਣੀ ਆ ਨਾ, ਇਹ ਵੀ ਨਸਲੀ ਨਹੀਂਗੀ, ਇਹ ਨਕਲੀ ਆ। ਹੁਣ ਰਾਜੇ ਨੂੰ ਥੋੜ੍ਹਾ ਗੁੱਸਾ ਆਇਆ, ਉਹਨੇ ਕਿਹਾ ਕਿ ਤੂੰ ਐਵੇਂ ਕਿਵੇਂ ਕਹਿ ਸਕਦਾ? ਉਹ ਕਹਿੰਦਾ ਜੀ ਗੱਲ ਇਹ ਆ ਕਿ ਜਦੋਂ ਤੁਸੀਂ ਇਹਨੂੰ ਪ੍ਰਸ਼ਾਦਾ ਦਿੰਦੇ ਹੋ, ਰੋਟੀ ਦਿੰਦੇ ਹੋ ਇਹਦੇ ਥਾਲ ਵਿੱਚ, ਇਹ ਤੁਹਾਡਾ ਤੁਹਾਡੀ ਦਿੱਤੀ ਹੋਈ ਰੋਟੀ ਪੜੋਸੀ ਹੋਈ ਆਪਣੇ ਕਮਰੇ 'ਚ ਜਾ ਕੇ ਇੱਕ ਬੁਰਕੀ ਇੱਥੇ ਸੁੱਟ ਦਿੰਦੀ ਹੈ, ਇੱਕ ਇੱਥੇ ਸੁੱਟ ਦਿੰਦੀ ਹੈ, ਇੱਕ ਇੱਥੇ ਸੁੱਟ ਦਿੰਦੀ ਆ, ਤੇ ਫਿਰ ਇਹ ਰੋਟੀ ਆਪਣੀ ਖਾਂਦੀ ਆ। ਇਹਦੀ ਖਾਣੀ ਪੀਣੀ ਤੋਂ, ਇਹਦੇ ਉੱਠਣ ਬੈਠਣ ਤੋਂ ਮੈਂ ਅੰਦਾਜ਼ਾ ਲਾਇਆ ਕਿ ਇਹ ਤੁਹਾਡੀ ਰਾਣੀ ਜਿਹੜੀ ਹੈ ਨਕਲੀ ਆ, ਇਹ ਨਸਲੀ ਨਹੀਂ ਗੀ।
ਉਹਨੇ ਆਪਣੇ ਰਾਣੀ ਦੇ ਮਾਂ ਪਿਓ ਨੂੰ ਸੱਦ ਲਿਆ ਕਿ ਤੁਸੀਂ ਆਹ ਜਿਹੜੀ ਰਾਣੀ ਮੈਨੂੰ ਵਿਆਹੀ ਆ, ਇਹ ਤਾਂ ਨਕਲੀ ਆ। ਉਹ ਕਹਿੰਦੇ ਹਾਂ, ਇਹ ਗੱਲ ਠੀਕ ਹੈ ਇਹਦੀ, ਕਿਉਂਕਿ ਜਿਹੜੇ ਜਿੱਦਣ ਸਾਡੇ ਘਰ ਲੜਕੀ ਪੈਦਾ ਹੋਈ ਸੀ, ਉਹ ਉਸੇ ਦਿਨ ਮਰ ਗਈ ਸੀਗੀ ਤੇ ਸਾਡੇ ਗਲੀ ਦੇ ਵਿੱਚ ਪਰੇ ਦੂਰ ਇੱਕ ਮੰਗਤਿਆਂ ਦੇ ਘਰ ਕੁੜੀ ਪੈਦਾ ਹੋਈ ਸੀ ਤੇ ਅਸੀਂ ਉਸ ਲੜਕੀ ਨੂੰ ਅਡਾਪਟ ਕਰਕੇ ਪਾਲਿਆ ਤੇ ਅਸੀਂ ਸੋਚਿਆ ਕਿ ਜੇ ਰਾਜੇ ਦੇ ਘਰੋਂ ਰਿਸ਼ਤਾ ਆਉਂਦਾ ਤੇ ਅਸੀਂ ਇਸ ਇਹਦੇ ਨਾਲੋਂ ਚੰਗਾ ਸਾਡੇ ਵਾਸਤੇ ਕੀ ਹੋਵੇਗਾ, ਅਸੀਂ ਇਹਦਾ ਰਿਸ਼ਤਾ ਤੁਹਾਡੇ ਘਰ ਕਰਤਾ। ਰਾਜਾ ਖੁਸ਼ ਵੀ ਹੋਇਆ ਤੇ ਥੋੜਾ ਹੈਰਾਨ ਵੀ ਹੋਇਆ। ਉਹਨੇ ਫਿਰ ਉਹਨਾਂ ਨੂੰ ਕਿਹਾ ਕਿ ਇਹਨੂੰ ਐਂ ਕਰੋ ਵੀ ਹੁਣ ਵੀਹ ਬੋਰੀਆਂ ਕਣਕ ਦੇ ਦਿਓ, ਇੰਨੇ ਕੁਇੰਟਲ ਗੁੜ ਦੇ ਦਿਓ, ਇੰਨੀ ਕੁ ਇਹਨੂੰ ਖੰਡ ਦੇ ਦਿਓ, ਤੇ ਉਹਨੂੰ ਤੋਰ ਦਿੱਤਾ। ਉਹ ਵਿਚਾਰਾ ਫਿਰ ਬੜਾ ਹਤਾਸ਼ ਹੋਇਆ। ਉਹਨੇ ਕਿਹਾ ਚੰਗੀ ਮੈਨੂੰ ਚੰਗਾ ਇਨਾਮ ਦੇ ਰਿਹਾ ਇਹ ਰਾਜਾ, ਇੰਨੀਆਂ ਵੱਡੀਆਂ ਭਵਿੱਖਬਾਣੀਆਂ ਕਰ ਰਹੀਆਂ। ਪੰਜ ਸੱਤ ਦਿਨ ਠਹਿਰ ਕੇ ਉਹ ਰਾਜੇ ਦੇ ਦਰਬਾਰ 'ਚ ਫਿਰ ਪੇਸ਼ ਹੋਇਆ। ਦਰਬਾਰ ਪੂਰਾ ਲੱਗਾ ਹੋਇਆ ਸੀ। ਰਾਜੇ ਨੂੰ ਕਹਿੰਦਾ ਜੀ ਕਿ ਮੈਂ ਇੱਕ ਭਵਿੱਖਬਾਣੀ ਕਰਨੀ ਆ, ਪਰ ਤੁਹਾਨੂੰ ਪਹਿਲਾਂ ਲਿਖ ਕੇ ਦੇਣਾ ਪਵੇਗਾ ਕਿ ਤੁਸੀਂ ਮੈਨੂੰ ਮਾਰੋਗੇ ਨਹੀਂ, ਤੁਸੀਂ ਮੇਰਾ ਜਾਨੀ ਮਾਲੀ ਜਾਨੀ ਨੁਕਸਾਨ ਨਹੀਂ ਕਰੋਗੇ। ਉਹ ਕਹਿੰਦਾ ਠੀਕ ਹੈ, ਮੈਂ ਲਿਖ ਕੇ ਦਿੱਤਾ। ਉਹ ਕਹਿੰਦਾ ਜੀ ਗੱਲ ਅਸਲ 'ਚ ਇਹ ਆ ਕਿ ਪਹਿਲਾਂ ਮੈਂ ਭਵਿੱਖਬਾਣੀ ਤੁਹਾਡੇ ਘੋੜੇ ਬਾਰੇ ਘੋੜੀ ਬਾਰੇ ਕੀਤੀ, ਉਹ ਨਕਲੀ ਨਿਕਲੀ। ਫਿਰ ਮੈਂ ਤੁਹਾਡੀ ਰਾਣੀ ਬਾਰੇ ਕੀਤੀ, ਉਹ ਨਕਲੀ ਨਿਕਲੀ। ਅਸਲ 'ਚ ਮੈਂ ਅੱਜ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਰਾਜੇ ਬੈਠੇ ਹੋ, ਤੁਸੀਂ ਵੀ ਨਸਲੀ ਨਹੀਂਗੇ, ਤੁਸੀਂ ਵੀ ਨਕਲੀ ਰਾਜੇ ਹੋ। ਹੁਣ ਰਾਜਾ ਬੌਂਦਲ ਗਿਆ, ਗੁੱਸੇ 'ਚ ਆ ਗਿਆ, ਤੈਸ਼ 'ਚ ਆ ਗਿਆ। ਉਹਨੇ ਕਿਹਾ ਕਿ ਹੋ ਹੀ ਨਹੀਂ ਸਕਦਾ। ਤੇ ਫਿਰ ਜਦੋਂ ਉਹਨੇ ਆਪਣਾ ਪਿਛੋਕੜ ਪੂਰਾ ਫਰੋਲਿਆ, ਪਤਾ ਲਿਆ, ਉਹ ਕਹਿੰਦੇ ਕਿ ਇਹਦੇ ਘਰ, ਰਾਜੇ ਦੇ ਘਰ ਤਾਂ ਕੋਈ ਬੱਚਾ ਪੈਦਾ ਹੀ ਨਹੀਂ ਸੀ ਹੋਇਆ। ਇਹਨਾਂ ਨੇ ਇੱਕ ਹਲਵਾਈ ਦਾ ਨਿਆਣਾ, ਇੱਕ ਹਲਵਾਈ ਦਾ ਬੱਚਾ, ਉਹਨੂੰ ਇਹਦੇ ਮਾਂ ਪਿਓ ਨੇ ਪਾਲਿਆ, ਪੜੋਸਿਆ ਤੇ ਇਸ ਨੂੰ ਰਾਜੇ ਦਾ ਅਹੁਦਾ ਮਿਲ ਗਿਆ। ਤੇ ਰਾਜਾ ਬੜਾ ਹੈਰਾਨ ਹੋਇਆ। ਉਹ ਕਹਿੰਦਾ ਜੀ ਇਹ ਤੂੰ ਕਿਵੇਂ ਕਹਿ ਸਕਦਾ ਵਾ? ਉਹ ਕਹਿੰਦਾ ਜੀ ਗੱਲ ਇਹ ਆ ਕਿ ਜਦੋਂ ਮੈਂ ਤੁਹਾਡੇ ਦਰਬਾਰ ਚ ਆਣ ਕੇ ਭਵਿੱਖਬਾਣੀਆਂ ਕਰਦਾ ਸੀ, ਤੁਹਾਡੇ ਘੋੜੇ ਬਾਰੇ ਕੀਤੀ, ਤੁਹਾਡੀ ਰਾਣੀ ਬਾਰੇ ਕੀਤੀ, ਤੁਸੀਂ ਮੈਨੂੰ ਇਨਾਮ ਦਿੱਤਾ, ਕੋਈ ਗੁੜ ਦੇ ਦਿੱਤਾ, ਕੋਈ ਖੰਡ ਦੇ ਦਿੱਤੀ, ਕੋਈ ਕਣਕ ਦੇ ਦਿੱਤੀ, ਦਸ ਵੀਹ ਬੋਰੇ, ਤੇ ਮੈਂ ਉੱਥੋਂ ਅੰਦਾਜ਼ਾ ਲਾਇਆ ਕਿ ਇਹ ਰਾਜਾ ਵੀ ਨਸਲੀ ਨਹੀਂਗਾ। ਕਹਿੰਦਾ ਤੁਹਾਡਾ ਫਰਜ਼ ਬਣਦਾ ਸੀ ਜਦੋਂ ਤੁਹਾਡੇ ਦਰਬਾਰ 'ਚ ਇਦਾਂ ਦੀ ਕੋਈ ਭਵਿੱਖਬਾਣੀ ਕਰ ਰਿਹਾ, ਸੱਚ ਦਾ ਪਰਦਾ ਫਾਸ਼ ਕਰ ਰਿਹਾ, ਤੇ ਤੁਹਾਡਾ ਫਰਜ਼ ਬਣਦਾ ਸੀ ਮੈਨੂੰ ਕੋਈ ਹਜ਼ਾਰ ਏਕੜ ਦੀ ਕੋਈ ਵਜ਼ੀਰ ਦਿੰਦੇ ਜਾਂ ਕੋਈ ਮੈਨੂੰ ਵਜ਼ੀਰ ਬਣਾ ਦਿੰਦੇ ਆਪਣੇ ਉਹਦੇ ਵਿੱਚ, ਜਾਂ ਮੈਨੂੰ ਕੋਈ ਮਾਣ ਸਤਿਕਾਰ ਵਜੋਂ ਕੋਈ ਤੁਸੀਂ ਸੋਨਾ ਚਾਂਦੀ ਕੋਈ ਇਦਾਂ ਦੇ ਜੇਵਰ ਦਿੰਦੇ, ਤਾਂ ਫਿਰ ਮੈਂ ਸਮਝਦਾ ਕਿ ਵਾਕਈ ਰਾਜਾ। ਕਹਿੰਦਾ ਉੱਥੋਂ ਮੈਂ ਅੰਦਾਜ਼ਾ ਲਾਇਆ ਕਿ ਰਾਜਾ ਵੀ ਨਸਲੀ ਨਹੀਂਗਾ, ਨਕਲੀ ਆ।